ਇਹ ਬਾਈ ਇਹ
ਇਹ ਸੀਮਨ ਇੱਕੀ ਜ਼ੀਰੋ ਪੈਂਤੀ ਆ ਸੈਗ ਦਾ।
ਸੈਗ ਦਾ।
ਹਾਂਜੀ।
ਠੀਕ ਆ, ਤੇ ਜਿਹੜਾ ਇਹਦੇ ਲੱਗਿਆ?
ਉਹ ਪੰਜਾਹ ਜ਼ੀਰੋ ਬਾਹਠ ਆ ਵੀਰੇ।
ਅੱਛਾ, ਉਹ ਪੰਜਾਹ।
ਕਿਸੇ ਦੇ ਘਰੇ ਜਾਂਦੀ ਆ, ਸੂੰਦੀ ਆ, ਬੱਚੀ ਆ ਗਈ, ਮੈਂ ਪੰਜ ਹਜ਼ਾਰ ਦੀ ਵਾਪਸ ਲੈ ਸਕਦਾ।
ਅੱਛਾ। ਅੱਛਾ, ਜੇ ਬੱਚੀ ਆਉਂਦੀ ਹੈ ਤਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਜਰਸੀ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ, ਮੂੰਹੋਂ ਦੋ ਦੰਦ ਆ। ਇੱਕੀ ਜ਼ੀਰੋ ਪੈਂਤੀ ਦੀ ਇਹ ਆਪ ਆ ਗਈ। ਜਿਹੜਾ ਸੀਮਨ ਲੱਗਿਆ ਇਹਦੇ, ਉਹ ਵੀ ਚੰਗਾ ਲੱਗਿਆ ਗਾ। ਤੇ ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਖੁੱਲੀ ਫਿਰਦੀ ਆ ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ। ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਰੇਟ ਜਾਇਜ਼ ਹੋਊਗਾ ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਕੌਫੀ ਕਲਰ ਦੇ ਵਿੱਚ ਆ ਗਈ, ਸਾਹਮਣੇ ਤੁਹਾਨੂੰ ਦਿਸਦੀ ਹੋਣੀ ਹੈਗੀ। ਬਾਕੀ ਜੋ ਥਣਾਂ ਦੀ ਕੁਆਲਿਟੀ ਆ, ਅਡਰ ਦੀ ਕੁਆਲਿਟੀ ਆ, ਬਹੁਤ ਚੰਗੀ ਹੈਗੀ। ਪੰਜ ਤੋਂ ਛੇ ਦਿਨ ਤਕਰੀਬਨ ਹਜੇ ਇਹਦੇ ਪੂਰੇ ਹੋਣ ਦੇ ਪਏ ਆ ਤੇ ਦਿਨ ਮੈਂ ਤਾਂ ਵੀ ਵੱਧ ਲਿਜਾ ਸਕਦੀ ਆ। ਅਡਰ ਬਹੁਤ ਚੰਗਾ ਸਟਾਰਟ ਕਰਿਆ ਨੇ ਬਣਾਉਣਾ ਤੇ ਬਾਕੀ ਜੋ ਥਣਾਂ ਦੀ ਕੁਆਲਿਟੀ ਆ, ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ ਤੇ ਅਡਰ ਮੂਹਰ ਨੂੰ ਵੀ ਚੰਗਾ ਕੱਢੂਗੀ ਤੇ ਤੁਹਾਨੂੰ ਦਿਸਦਾ ਹੀ ਹੋਣਾਗਾ। ਤੇ ਬੈਕ ਸਾਈਡ ਨੂੰ ਵੀ ਅਡਰ ਚੰਗਾ ਕੱਢਿਆ ਹੋਇਆ ਇਹਦਾ। ਤੇ ਬਾਕੀ ਆ ਜਾਓ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਬਾਕੀ ਦੋਸਤੋ, ਆਮ ਹੀ ਕਿਸਾਨ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਜਿਵੇਂ ਆਮ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੋਏ ਆ, ਆਈਂ ਪਸ਼ੂ ਰੱਖੇ ਹੋਏ ਹੈਗੇ। ਕਿ ਖੁੱਲੀ ਛੱਡੀ ਹੋਈ ਆ ਤੇ ਮਸਤੀ ਕਰ ਰਹੀ ਹੈਗੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਜਗਵਿੰਦਰ ਵੀਰੇ।
ਠੀਕ ਆ ਬਾਈ, ਤੇ ਜਿਹੜੀ ਬਾਈ ਆਪਾਂ ਇਹ ਜਰਸੀ ਵਹਿੜ ਵੇਚਣ ਲੱਗੇ ਆਂਗੇ, ਕੀ ਡਿਟੇਲ ਹੈ ਇਹਦੀ, ਕਿਹੜੇ ਸੂਏ ਸੂਣਾ ਇਹਨੇ?
ਇਹ ਵੀਰੇ ਪਹਿਲੇ ਸੂਏ ਸੂਣਾ ਇਹਨੇ, ਮੂੰਹੋਂ ਦੋ ਦੰਦ ਆ।
ਅੱਛਾ, ਮੂੰਹੋਂ ਦੋ ਦੰਦ ਹੀ ਆ ਹਜੇ।
ਹਾਂਜੀ ਹਾਂਜੀ।
ਠੀਕ ਆ, ਤੇ ਹੈ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਸੀਮਨ ਇੱਕੀ ਜ਼ੀਰੋ ਪੈਂਤੀ ਆ ਸੈਗ ਦਾ।
ਸੈਗ ਦਾ।
ਹਾਂਜੀ।
ਠੀਕ ਆ, ਤੇ ਜਿਹੜਾ ਇਹਦੇ ਲੱਗਿਆ?
ਉਹ ਪੰਜਾਹ ਜ਼ੀਰੋ ਬਾਹਠ ਆ ਵੀਰੇ।
ਅੱਛਾ, ਉਹ ਪੰਜਾਹ ਜ਼ੀਰੋ ਬਾਹਠ ਲੱਗਿਆ ਵਾ।
ਹਾਂ ਉਹ ਹਾਂਜੀ।
ਠੀਕ ਆ, ਦਿਨ ਬਾਈ ਕਿੰਨੇ ਕੁ ਪਏ ਇਹਦੇ ਪੂਰੇ ਹੋਣ ਦੇ?
ਵੀਰੇ ਪੰਜ ਤੋਂ ਛੇ ਦਿਨ ਲੈ ਜਾਊਗੀ, ਵੱਧ ਵੀ ਲੈ ਸਕਦੀ ਆ ਵੀਰੇ।
ਅੱਛਾ ਅੱਛਾ, ਪੰਜ ਤੋਂ ਛੇ ਦਿਨ ਤਾਂ ਹਜੇ ਪੂਰੇ ਹੋਣ 'ਚ ਹੀ ਪਏ ਆ ਤੇ ਬਾਕੀ ਵੱਧ ਵੀ ਲਿਆ ਸਕਦੀ ਹੈ ਨਾ।
ਹਾਂਜੀ ਹਾਂਜੀ। ਵੱਧ ਵੀ ਲਿਆ ਸਕਦੀ।
ਠੀਕ ਆ, ਤੇ ਬਾਈ ਇਹਦਾ ਕੋਈ ਮਾਂ ਦਾ ਰਿਕਾਰਡ ਦਾ ਪਤਾ ਵੀ ਕਿੰਨਾ ਸੀਗਾ?
ਮਾਂ ਵੀਰੇ ਪਹਿਲੇ ਸੂਏ ਸੀ, ਆਪਣੇ ਕੋਲ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ।
ਅੱਛਾ, ਪਹਿਲੇ ਸੂਏ ਮਾਂ ਦਾ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਸੀਗਾ।
ਹਾਂਜੀ।
ਤੇ ਇਹ ਉਹਨਾਂ ਤਾਂ ਦੇਊਗੀ ਵੀ ਉਮੀਦ ਆ, ਉਦੋਂ ਵੱਧ ਹੀ ਕੋਈ ਹੈ ਨਾ?
ਇਹ ਤਾਂ ਵਧੂਗੀ ਵੀਰੇ ਪੂਰਾ।
ਉਦੋਂ ਵੱਧ ਕੋਈ ਉਮੀਦ ਆ, ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਰੇਟ ਆਪਾਂ ਕਿੰਨਾ ਰੱਖਿਆ ਇਹਦਾ?
ਵੀਰੇ ਰੇਟ ਫੋਨ ਤੇ ਕਰ ਲਾਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ ਬਾਈ,
ਬਾਕੀ ਜਿਹੜੀ ਉਹ ਦੇਖ ਕੇ ਉਹ ਆਪਾਂ ਉਹਦਾ ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਆ, ਵੀ ਹੋਊਗਾ ਜਾਇਜ਼ ਹੀ ਹਨਾ।
ਹਾਂ, ਜਾਇਜ਼ ਹੋਊਗਾ।
ਠੀਕ ਆ। ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ। ਫਿਰ ਵੀ ਕੋਈ ਗੱਲਬਾਤ ਰਹਿੰਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਵਹਿੜ ਚੰਗੀ ਹੈਗੀ, ਕੱਦ ਕਾਠ ਵੀ ਚੰਗੇ ਦੇ ਵਿੱਚ ਆ ਤੇ ਕਲਰ ਦੀ ਵੀ ਡਿਮਾਂਡ ਇਹਦੀ ਬਹੁਤ ਆ ਗਈ, ਕੌਫੀ ਕਲਰ ਦੇ ਵਿੱਚ ਆ ਗਈ। ਬਾਕੀ ਥਣ ਲੇਵੇ ਦੀ ਸਾਫ਼ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਦੀਂਦੀ ਵਹਿੜ ਦੇ ਵਿੱਚ। ਤੇ ਬਾਕੀ ਜਿਹਨੇ ਲੈਣੀ ਹੈ, ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਬਾਈ ਨਾਲ ਗੱਲਬਾਤ ਕਰਕੇ ਤੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਥੋੜਾ ਜਿਹਾ ਖੁੱਲੀ ਕਰਕੇ ਇਹਦਾ ਇਦਾਂ ਕਰਦੀ ਆ ਮਸਤੀ ਜੀ, ਹੋਰ ਕੋਈ ਗੱਲ ਨਹੀਂ ਹੈਗੀ ਗੀ। ਤੇ ਬਾਕੀ ਠੰਡੀ ਸੀਲ ਵੈੜ ਆ ਗਈ ਤੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।
ਇੱਕ ਹੋਰ ਬਾਈ, ਇੱਕ ਗੱਲ ਹੋਰ ਰਹਿ ਗਈ ਸੀ।
ਹਾਂਜੀ।
ਜਿਹੜਾ ਇਹਦੇ ਸੀਮਨ ਲੱਗਿਆ ਆਪ ਰਿਕਾਰਡ ਆ।
ਹਾਂਜੀ।
ਜੇ ਇਹਦੇ ਗਾਂਹ ਕਿਸੇ ਦੇ ਘਰੇ ਜਾਂਦੀ ਆ, ਸੂੰਦੀ ਆ, ਬੱਚੀ ਆ ਗਈ, ਮੈਂ ਪੰਜ ਹਜ਼ਾਰ ਦੀ ਵਾਪਸ ਲੈ ਸਕਦਾ।
ਅੱਛਾ। ਅੱਛਾ, ਜੇ ਬੱਚੀ ਆਉਂਦੀ ਹੈ ਤਾਂ ਤੁਸੀਂ ਪੰਜ ਹਜ਼ਾਰ ਦੀ ਕੱਟ ਲਓਗੇ?
ਕੱਟ ਲਾਂਗੇ।
ਜੇ ਕੋਈ ਕਟਾਉਣਾ ਚਾਹੇ।
ਕਟਾਉਣਾ ਚਾਹੁੰਦਾ। ਨਹੀਂ ਤਾਂ
ਠੀਕ ਆ। ਤੇ ਕਾਰਨ ਉਹਦਾ ਇਹੀ ਆ ਨਾ ਵੀ ਵਹਿੜ ਆਪ ਵੀ ਚੰਗੇ ਸੀਮਨ ਦੀ ਆ ਤੇ ਸੀਮਨ ਲੱਗਿਆ ਵਾ ਵੀ ਚੰਗਾ ਹਨਾ, ਤਾਂ ਕਰਕੇ ਆਪਾਂ ਇਹ ਗੱਲ ਕਰੀ ਆ ਹਨਾ।
ਲੱਗਿਆ ਵਾ ਚੰਗਾ। ਹਾਂ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੇ ਤੁਸੀਂ ਸੁਣ ਹੀ ਲਿਆ ਤਕਰੀਬਨ ਬਾਈ ਤੋਂ ਵੀ ਜੇ ਵੱਛੀ ਆਉਂਦੀ ਹੈਗੀ ਤਾਂ ਬਾਈ ਪੰਜ ਹਜ਼ਾਰ ਦੀ ਕੱਟ ਵੀ ਲੈਣਗੇ। ਤੇ ਬਾਕੀ ਉਹ ਤੁਹਾਡੀ ਸਮਝ ਤੇ ਆ, ਤੁਹਾਡੀ ਮਰਜ਼ੀ ਆ ਹਨਾ, ਜਿਹਨੇ ਵੀ ਖਰੀਦਣੀ ਆ, ਵੀ ਤੁਸੀਂ ਕਿਸ ਤਰ੍ਹਾਂ ਬਾਈ ਨਾਲ ਡੀਲ ਕਰਨੀ ਆ ਤੇ ਉਸ ਤਰ੍ਹਾਂ ਤੁਸੀਂ ਬਾਈ ਨਾਲ ਡੀਲ ਕਰ ਸਕਦੇ ਹੋ। ਤੇ ਧੰਨਵਾਦ।